ਅ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਹੈ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, special D G P A N T F Sardar Kuldeep Singh I P S, Shri Nilabh Kishore A D G A N T F, A I G Ashwani Gotial ma'am, ਇਹਨਾਂ ਦੀਆਂ ਡਾਇਰੈਕਸ਼ਨਸ ਤੇ A N T F Firozpur range ਦਾ ਕਾਫੀ ਦਿਨਾਂ ਤੋਂ ਦਿਨਾਂ ਤੋਂ ਨਹੀਂ, ਇਵਨ ਮਹੀਨਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਅਸੀਂ ਸੰਦੀਪ ਸਿੰਘ, ਇੱਕ ਬੰਦਾ ਜੋ ਕਿ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਸੀ, ਇਹਨੂੰ ਅਸੀਂ ਟਰੈਕ ਕਰ ਰਹੇ ਸੀ। ਇਹਦੀ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਐਂਡ ਇੱਥੋਂ ਕੋਈ ਖੇਪ ਜਿਹੜੀ ਹੈ ਹੈਰੋਇਨ ਦੀ ਲੈ ਕੇ ਜਾਂਦਾ ਹੈ ਕਾਫੀ ਵੱਡੀ। ਸੋ ਇਹਦੀ ਪੈੜ ਨੱਪਦੇ ਨੱਪਦੇ ਕੱਲ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਕਿ ਇਹ ਇੱਥੇ ਆਪਣੀ ਗੱਡੀ ਤੇ ਆਇਆ ਵਾ ਐਂਡ ਆਪਣੀ ਇਹ ਖੇਪ ਲੈ ਕੇ ਜਾ ਰਿਹਾ, ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਆ, ਉਹ ਚੇਜ਼ ਹੋਈ, ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਈਵਨ ਨੁਕਸਾਨ ਵੀ ਹੋਇਆ। ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ। ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਵਿੱਚੋਂ ਫਿਰ ਸਾਨੂੰ ਪੰਜਾਹ ਕਿਲੋ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ, ਜੋ ਕਿ ਇਹ ਕਿਤੋਂ ਅੱਗਿਓਂ ਕਿਸੇ ਕੋਲੋਂ ਲੈ ਕੇ ਆ ਰਿਹਾ ਸੀ, ਅੱਗੇ ਇਹਨੇ ਡਿਲੀਵਰ ਕਰਨੀ ਸੀ। ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ, ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ, ਬਟ ਜੋ ਸਾਨੂੰ ਮਤਲਬ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ, ਉਹੀ ਪਾਕਿਸਤਾਨ ਦਾ ਲਿੰਕ ਇਹ ਲੈ ਕੇ ਆ ਰਿਹਾ ਸੀ, ਅਜੇ ਇਹਨੇ ਫਰਦਰ ਅੱਗੇ ਦੇਣ ਜਾਣੀ ਸੀ।
ਸਰ, ਇਹਦੇ ਪਹਿਲਾਂ ਮਾਮਲੇ ਕਿੰਨੇ ਕੁ ਦਰਜ ਹੈ ਤੇ ਮਤਲਬ ਪਹਿਲਾਂ ਕਹਿੰਦੇ ਜੇਲ੍ਹ 'ਚ ਵੀ ਰਿਹਾ ਗਿਆ, ਇੱਕ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ।
ਜੀ, ਇਹਦੇ ਤੇ ਪਹਿਲਾਂ ਟੋਟਲ ਅੱਠ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਮਰਸ਼ੀਅਲ ਕੇਸ ਵੀ ਦਰਜ ਹੈ। ਤੇ ਇਹ ਹੁਣ ਰੀਸੈਂਟਲੀ ਤਿੰਨ ਨਵੰਬਰ ਨੂੰ ਹੀ ਕਪੂਰਥਲਾ ਜੇਲ੍ਹ ਤੋਂ ਬਾਹਰ ਆਇਆ ਸੀ। ਇਹਦੇ ਵਿੱਚ ਇਹਦੀ ਵਾਈਫ ਤੇ ਇੱਕ ਪਰਚਾ ਦਰਜ ਹੈ ਜੀ।
ਗੱਡੀ ਆਪਦੀ ਆ, ਗੱਡੀ ਆਪਦੀ ਸੀ ਇਹਦੀ ਜੀ?
ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸੀ।
ਸਰ, ਜਿਹੜਾ ਸ਼- ਅ, ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ, ਉਹ ਕਿ- ਕਿੰਨੇ ਰਾਉਂਡ ਚੱਲੇ ਉੱਥੇ ਗੋਲੀ?
ਉੱਥੇ ਸਾਨੂੰ ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਉੱਪਰ ਸਾਡੇ ਗੱਡੀ ਚੜਾ ਦੇਣ ਲੱਗਾ ਸੀ ਬਿਲਕੁਲ, ਉਹਦੇ ਵਿੱਚ ਸਾਨੂੰ ਕੁਝ ਰਾਉਂਡ ਫਾਇਰ ਕਰਨਾ ਪਿਆ, ਜੋ ਕਿ ਅਸੀਂ ਹਵਾਈ ਕੀਤਾ, ਜਿਸ ਤੋਂ ਬਾਅਦ ਇਹਨੂੰ ਫਿਰ ਅਸੀਂ ਕਾਬੂ ਕਰ ਲਿਆ। ਪੰਜ ਉਹਨਾਂ ਦੇ ਵਿੱਚੋਂ ਐਨਡੀਪੀਐਸ ਦੇ ਨੇ, ਬਾਕੀ ਕੁਝ ਹੋਰ ਐਕਸਾਈਜ਼ ਦੇ ਤੇ ਇੱਕ ਦੋ ਆਈਪੀਸੀ।
ਸਰ, ਗੱਡੀ 'ਚ ਇੱਕੋ ਹੀ ਸੀਗਾ, ਇਕੱਲੇ ਹੀ ਸੀ?
ਇਹ ਇਕੱਲਾ ਹੀ ਸੀ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
जेल में रह के भी इसका संपर्क था तस्करों के साथ?
ਇਹਦੇ ਜੇਲ੍ਹ ਦੇ ਦੌਰਾਨ ਤਾਂ ਨਹੀਂ ਅਸੀਂ ਅਜੇ ਕਹਿ ਸਕਦੇ, ਅਸੀਂ ਫਰਦਰ ਇਨਵੈਸਟੀਗੇਸ਼ਨ ਦੇਖਾਂਗੇ, ਬਟ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨੇ ਆਪਣੀ ਐਕਟੀਵਿਟੀ ਸਟਾਰਟ ਕਰਤੀ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਹੈਗਾ ਜੀ ਤਲਵੰਡੀ ਚੌਧਰੀਆਂ ਦੇ ਕੋਲ ਇਹਦਾ ਪਿੰਡ ਹੈ, ਅਹ ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਇਹ ਜਲਾਲਾਬਾਦ ਸਾਈਡ ਤੋਂ ਲੈ ਕੇ ਆ ਰਿਹਾ ਸੀ, ਜਿੱਥੋਂ ਸਾਡੀ ਚੇਸ ਸਟਾਰਟ ਹੋਈ ਹੈ। ਫਿਰ ਇਹਨੂੰ ਮਮਦੋਟ ਦੇ ਏਰੀਆ ਦੇ ਵਿੱਚ ਰਾਉਂਡ ਅਪ ਕੀਤਾ ਗਿਆ।
ਸਰ, ਕਿੰਨੀ ਟੋਟਲ ਕਿੰਨੀ ਸੀ?
ਟੋਟਲ ਸੀਗੀ ਜੀ ਪੰਜਾਹ ਕਿਲੋ ਚੌਦਾਂ ਗ੍ਰਾਮ।